ਓਏ ਮਾਲਕਾ, ਕੀ ਕਰ ਕੇ ਆਈ ਏ?
ਤਰ੍ਹਾਂ
ਮੇਰੇ ਚਾਚੇ ਦਾ ਮੁੰਡਾ ਸੀਗੇ, ਲੱਖਾ ਸਿੰਘ ਵਾਲਾ ਤਾਰ ਤੋਂ ਆਦੇ ਪਏ ਸੀਗੇ, ਚੱਲੇ ਸੀਗੇ ਅੱਗੇ ਸ਼ੇਰ ਸਿੰਘ ਵਾਲੇ।
ਕੀ ਕਰਨ ਜਾ ਰਹੇ ਸੀਗੇ?
ਕਾਰਡ ਵੰਡਣ ਚੱਲੇ ਸੀਗੇ।
ਇਹ ਜਿੰਨਾ ਡੈਥ ਹੋਈ ਹੈ, ਆਪਸ ਵਿੱਚ ਕੀ ਰਿਸ਼ਤਾ ਸੀ ਉਹਨਾਂ ਦਾ?
ਮੇਰੇ ਚਾਚੇ ਦਾ ਮੁੰਡਾ ਸੀਗਾ ਤੇ ਚਾਚੀ ਸੀਗੀ।
ਇਹ ਵੀਰ ਲੱਖੇ ਵਾਲੇ ਤੋਂ ਆ ਰਿਹਾ ਸੀ ਕਿ ਜੋ ਆਪਣੇ ਵਿਆਹ ਦੇ ਕਾਰਡ ਵੰਡਣ ਜਾ ਰਿਹਾ ਸੀ ਆਪਣੇ ਰਿਸ਼ਤੇਦਾਰਾਂ ਤੇ, ਤੇ ਰਸਤੇ 'ਚ ਲਾਲਚੀਆਂ, ਪਿੰਡ ਲਾਲਚੀਆਂ ਕੋਲ ਇੱਕ ਟਰਾਲੀ ਦੇ ਵਿੱਚ ਵੱਜਣ ਕਾਰਨ ਇਹਨਾਂ ਦੀ ਮੌਤ ਹੋ ਗਈ ਹੈ। ਹਾਂਜੀ।
ਕਿਸ ਕਿਸ ਦੀ ਮੌਤ ਹੋਈ ਹੈ?
ਇਹ ਵੀਰੇ ਦੋ, ਇੱਕ ਮੁੰਡਾ ਇਹਨਾਂ ਦੀ ਇੱਕ ਮਾਤਾ ਨਾਲ ਲੱਗੀ ਸੀ, ਦੋਨੋਂ ਹੀ ਮੌਤ ਪੂਰੇ ਹੋ ਗਏ।
ਆਪਸ ਵਿੱਚ
ਮੁੰਡਾ ਤਾਂ ਮੌਕੇ ਤੇ ਹੀ ਮੁੱਕ ਗਿਆ ਸੀ ਤੇ ਉਹਨਾਂ ਦੀ ਮਾਤਾ ਨੂੰ ਹਸਪੀਟਲ ਲੈ ਗਿਆ ਸੀ, ਉਹਨਾਂ ਦੀ ਵੀ ਡੈਥ ਹੋ ਚੁੱਕੀ ਹੈ।
ਸਭ ਅੱਜ ਮਾਂ ਪੁੱਤ ਨਾਲ ਲੈ ਕੇ ਕਾਰਡ ਜਾਂਦੇ ਪਏ ਸੀ ਆਪਦੇ ਵੱਡੇ ਭਰਾ ਦਾ, ਜਲਾਲਾਬਾਦ ਨੂੰ ਜਾਣ ਡਏ ਸੀ। ਇੱਥੇ ਲਾਲਚੀਆਂ ਕੋਲ ਮੁੰਡਾ ਰੀਲਾਂ ਰੂਲਾਂ ਵੇਂਦਾ ਜਾਂਦਾ ਸੀ ਫੋਨ ਤੇ, ਫੋਨ ਦੀ ਸਪੀਡ ਜ਼ਿਆਦਾ ਸੀ, ਹੈਲਮਟ ਲੱਗਿਆ ਨਹੀਂ ਸੀ, ਜਿੰਦੀ ਵਜ੍ਹਾ ਕਰਕੇ ਪਤਾ ਨਹੀਂ ਲੱਗਿਆ। ਅੱਗੋਂ ਟਰਾਲੀ ਖਰਾਬ ਖੜੀ ਹੋਈ ਸੀ, ਉਹਦੀ ਹੱਬ ਟੁੱਟੀ ਸੀ ਟਰਾਲੀ ਦੀ, ਉਹਦੇ ਵਿੱਚ ਵੱਜੇ ਤੇ ਮਾਂ ਪੁੱਤ ਦੀ ਮੌਕੇ ਤੇ ਡੈਥ ਹੋ ਗਈ।
ਕਾਹਦੇ ਤੇ ਜਾ ਰਹੇ ਸੀ ਜੀ?
ਮੋਟਰਸਾਈਕਲ ਤੇ ਜਾ ਰਹੇ ਸੀ, ਹੈਲਮਟ ਨਾ ਲੱਗਣ ਕਰਕੇ ਹੋਈ। ਹੈਲਮਟ ਲੱਗੇ ਹੁੰਦਾ ਸ਼ਾਇਦ ਬਚ ਜਾਂਦਾ ਮੁੰਡਾ। ਸਿਰ 'ਚ ਸੱਟ ਲੱਗੀ।
ਕਿ ਮੋਬਾਈਲ ਹੀ ਕਾਰਨ ਬਣਿਆ ਇਸ ਹਾਦਸੇ ਦਾ ਜੀ?
ਹਾਂ, ਮੇਨ ਆਪਾਂ ਮੋਬਾਈਲ ਹੀ ਕਹਿ ਸਕਦੇ ਹਾਂ, ਕੰਨਾਂ 'ਚ ਹੈੱਡਫੋਨ ਲੱਗੇ ਹੋਏ ਸੀ, ਮੋਬਾਈਲ ਚਲਾ ਚਲਾ ਰਿਹਾ ਸੀ। ਅਸੀਂ ਆ ਕੇ ਉਹਦੀ ਬਲੂਟੁੱਥ ਬੰਦ ਕੀਤਾ ਤੇ ਬਾਅਦ ਦੇ ਵਿੱਚ ਉਹਨਾਂ ਦੇ ਘਰਦਿਆਂ ਨਾਲ ਗੱਲ ਕੀਤੀ, ਫੋਨ ਜਦੋਂ ਅਸੀਂ ਚੱਕਿਆ।
ਜਿਸ ਤਰ੍ਹਾਂ ਨੌਜਵਾਨ ਬੱਚਾ ਦੇਖਿਆ, ਦੇਖ ਕੇ ਮਾਨਸਿਕ ਪੀੜਾ ਵੀ ਹੋਈ ਹੈ। ਜਾਣਾ ਵਿਆਹ ਤੇ ਸੀ ਤੇ ਮਾਤਮ ਚ ਛਾ ਗਿਆ ਸਾਰਾ ਕੁਝ। ਬਿਲਕੁਲ ਨੈਗਲੀਜੈਂਸੀ ਹੈ, ਕਿਉਂਕਿ ਜੇ ਇਹੀ ਜੇ ਖਰਾਬ ਹੋ ਗਈ ਸੀ ਤਾਂ ਆਪਣੇ ਆਂਢ ਗੁਆਂਢ ਤੋਂ ਕਿਸੇ ਨੂੰ ਬੁਲਾ ਕੇ, ਕਿਸੇ ਦੀ ਮਦਦ ਲੈ ਕੇ ਇਹਨੂੰ ਕੋਈ ਰੁੱਖ ਤੋੜਦੇ, ਟਾਹਣੀਆਂ ਤੋੜ ਕੇ ਰੱਖ ਦਿੰਦੇ ਤਾਂ ਵੀ ਕੋਈ ਮਾੜਾ ਮੋਟਾ ਇਲਮ ਹੋ ਜਾਂਦਾ ਹੈ ਜੀ।